ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਅੱਛਾ, ਆਪਾਂ ਜਿਵੇਂ ਰਾਜਵੀਰ ਜਵੰਦਾ ਦੀ ਲਾਈਵ ਸਟੇਜ ਦੀ ਗੱਲ ਕੀਤੀ ਵੀ ਬਹੁਤ ਸੋਹਣਾ ਮੁੰਡਾ ਲਾਈਵ ਕੀਤਾ ਪ੍ਰੋਗਰਾਮ। ਇਸ ਤਰ੍ਹਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸ ਰਿਹਾ ਵਾਂ ਵੀ ਬਹੁਤ ਸਾਰੇ ਸਿੰਗਰ ਇਦਾਂ ਦੇ ਹੈਗੇ ਆ ਵੀ ਜਿਨ੍ਹਾਂ ਦੇ ਇੱਕ ਦੋ ਗਾਣੇ ਤੇ ਬੜੀ ਵਰਲਡ ਵਾਈਡ ਦੁਨੀਆ ਤੇ ਜਾਣਦੇ ਆ ਤੇ ਜਾਂ ਵੇਂਹਦੇ ਆ ਰਹੇ ਆ। ਤਾਰਾ ਰੂਰਾ ਰਾ ਵਾਲੇ ਜਿਹੜੇ ਗਾਉਂਦੇ ਸੀ ਉਹਨਾਂ ਸਮਿਆਂ 'ਚ, ਤੇ ਕਿੱਥੇ ਲੱਭਦੇ ਕੋਈ? ਬੋਲੋ, ਤਾਰਾ ਰਾ ਲੱਭਿਆ ਕਦੀ ਇੱਥੇ ਪੰਜਾਬ 'ਚ? ਤੇ ਹੋਰ ਵੀ ਬੜੇ ਬੜੇ ਪੌਪ ਸਿੰਗਰ ਜੇ ਐਵੇਂ ਤਾਂਹ ਦੀਆਂ ਹਵਾ 'ਚ ਤੇ ਰੈਡੀਮੇਡ ਜੇ ਤੇ ਮਿਊਜ਼ਿਕ ਹੀ ਰੌਲਾ ਰੱਪਾ ਪਾਉਂਦਾ ਹੁੰਦਾ ਸੀ ਤੇ ਬੰਦੇ ਦੀ ਹਿੱਕ 'ਚ ਜ਼ੋਰ ਨਹੀਂ ਹੁੰਦਾ। ਬੜੇ ਇਹੋ ਜਿਹੇ ਸਿੰਗਰ ਹੈਗੇ ਆ। ਤੇ ਚੰਦ ਸਿੰਗਰ ਆ ਜਿਹੜੇ ਤੁਹਾਨੂੰ ਦੱਸਿਆ ਵੀ ਲਾਈਵ ਸਿੱਧੀ ਪਰਫਾਰਮੈਂਸ ਕਰਨੀ ਤੇ ਉਹ ਰੈਡੀਮੇਡ ਚੀਜ਼ ਹੀ ਤਿਆਰ ਕਰਕੇ ਗਾਉਣ 'ਚ ਬੜਾ ਜ਼ਮੀਨ ਅਸਮਾਨ ਦਾ ਫਰਕ ਆ। ਤੇ ਇਸ ਤਰ੍ਹਾਂ ਦੇ ਸਟਾਰ ਸਿੰਗਰ ਜਿਹੜੇ ਆ, ਸਾਡੇ ਬੜੇ ਸੱਜਣ ਮਿੱਤਰ, ਬੜੇ ਯਾਰ ਰਹੇ ਉਹਨਾਂ ਸਮਿਆਂ ਦੇ ਵਿੱਚ, ਰਵਿੰਦਰ ਗਰੇਵਾਲ ਵਰਗੇ, ਉਹਨਾਂ ਨੂੰ ਵਿਆਹਾਂ ਸ਼ਾਦੀਆਂ ਤੇ ਬੁੱਕ ਕਰਨਾ। ਤੇ ਜਿਨ੍ਹਾਂ ਨੇ ਸਿੱਧਾ ਮਤਲਬ ਇਹ ਹੈ ਵੀ ਜਿਹੜਾ ਗਾਣਾ ਸਿਰਫ ਯੂਟਿਊਬਾਂ ਤੇ ਕਰੋੜਾਂ ਮਿਲੀਅਨ ਚ ਚੱਲਿਆ, ਮੁੜ ਕੇ ਉਸ ਬੰਦੇ ਵਿਆਹ ਨਹੀਂ ਨਾ ਕਰ ਸਕਦੇ, ਨਾ ਲਾਈਵ ਅਖਾੜੇ ਲਾ ਸਕਦੇ। ਅਸਲੀ ਕਮਾਈ ਤੇ ਅਸਲੀ ਨਾਂ ਤੇ ਸਹੀ ਇਹੋ ਹੀ ਹੈ ਨਾ ਵੀ ਹਿੱਕ ਦਾ ਜ਼ੋਰ ਤੇ ਅਖਾੜੇ 'ਚ ਪਤਾ ਲੱਗਦਾ ਤੇ ਵਿਆਹ 'ਚ ਪਤਾ ਲੱਗਦਾ ਤੇ ਸਾਹਮਣੇ ਪਰਫਾਰਮੈਂਸ ਕਰਨ ਦਾ ਪਤਾ ਲੱਗਦਾ। ਇਦਾਂ ਸੇਮ ਹੀ ਨਾਲ ਉਹੀ ਭੰਗੜਾ ਭੁੰਗੜਾ ਜੋ ਕਲਚਰ ਦਾ ਹੈਗਾ ਹਿਸਾਬ ਤਾਂ ਇਦਾਂ ਹੀ ਆ ਲਾਈਵ। ਤੇ ਇੱਕ ਸਿੰਗਰ ਸਾਡਾ ਹੈਗਾ ਜੀ ਮਨਮੋਹਨ ਵਾਰਸ, ਸਾਰੇ ਜਾਣਦੇ ਤੁਸੀਂ ਉਹਨੂੰ। ਸਤਾਈ ਸਾਲ ਪਹਿਲਾਂ, ਅਠਾਈ ਸਾਲ ਪਹਿਲਾਂ ਧੱਕ ਪਾਈ ਸੀ ਦੂਰਦਰਸ਼ਨ ਜਲੰਧਰ ਤੋਂ ਲੈ ਕੇ ਅੱਜ ਤੱਕ ਲਾਈਵ ਚੱਲਦੇ ਨਾ ਕੈਨੇਡਾ 'ਚ ਲਾਈਵ ਅਖਾੜੇ ਇਹਨਾਂ ਦੇ, ਤਿੰਨਾਂ ਭਰਾਵਾਂ ਦੇ, ਵਾਰਸ ਭਰਾਵਾਂ ਦੇ। ਤੇ ਉਹ ਅੱਜ ਤੱਕ ਵੀ ਸਦਾ ਬਹਾਰ ਸਿੰਗਰ ਨੇ। ਜੇ ਅੱਜ ਸਤਾਈ ਅਠਾਈ ਸਾਲ ਪਹਿਲਾਂ ਵੀ ਦਮ ਸੀ ਤੇ ਅੱਜ ਵੀ ਦਮ ਹੈ ਉਹਨਾਂ 'ਚ। ਸਾਹਮਣੇ ਸਟੇਜ ਲਾਉਂਦੇ ਆ ਤੇ ਅਸਲੀ ਮਕਸਦ ਵਿਆਹ ਸ਼ਾਦੀ 'ਚ ਤੇ ਮਤਲਬ ਹੁੰਦਾ ਨਚਾਉਣ ਦਾ, ਵੀ ਬੰਦੇ ਨੱਚਣੇ ਚਾਹੀਦੇ ਆ। ਗਾਣੇ ਸੁਣਨਾ ਨਹੀਂ ਮਤਲਬ ਹੁੰਦਾ, ਨੱਚਣੇ ਚਾਹੀਦੇ ਆ। ਤੇ ਵਾਰਸ ਦਾ ਜਦੋਂ ਅਖਾੜਾ ਹੋਇਆ ਸੀ ਨਾ ਪੇਸ਼ ਦੂਰਦਰਸ਼ਨ ਜਲੰਧਰ ਤੇ ਅੱਜ ਤੋਂ ਪੱਚੀ ਛੱਬੀ ਸਾਲ ਪਹਿਲਾਂ, ਤੇ ਅਸੀਂ ਉਹ ਦੂਰਦਰਸ਼ਨ ਜਲੰਧਰ ਵੱਲੋਂ ਨਾਲ ਉਹ ਪਰਫਾਰਮੈਂਸ ਕੀਤੀ ਸੀ, ਕਿਉਂਕਿ ਅਸੀਂ ਦੂਰਦਰਸ਼ਨ ਜਲੰਧਰ ਦੀ ਟੀਮ ਵੱਲੋਂ ਹੱਲੂਵਾਲ ਪਿੰਡ ਇਹਨਾਂ ਦਾ ਵਾਰਸ ਹੋਣਾਂ ਦਾ, ਤੇ ਉੱਥੇ ਅਖਾੜਾ ਲੱਗਾ ਹੈ। ਕੁੱਲ ਮਿਲਾ ਕੇ ਤੁਹਾਨੂੰ ਇਹ ਗੱਲ ਦੱਸੀਏ ਵੀ ਇਹ ਬੜੇ ਵਧੀਆ ਬੰਦੇ ਨੇ ਵਾਰਸ, ਮਨਮੋਹਨ ਵਾਰਸ, ਕਮਲ ਹੀਰ ਤੇ ਉਹ ਛੋਟਾ ਭਰਾ ਇਹਨਾਂ ਦਾ ਜਿਹੜਾ। ਤੇ ਅਖਾੜੇ ਤੋਂ ਬਾਅਦ ਵਿੱਚ ਵਾਰਸ ਨੇ ਸਾਨੂੰ ਘਰ ਬੁਲਾਇਆ ਸਾਰਿਆਂ ਨੂੰ, ਘਰ ਵਿੱਚ ਚਾਹ ਦਾ, ਕੌਫੀ ਦਾ ਪ੍ਰੋਗਰਾਮ ਕੀਤਾ। ਮੁੜ ਕੇ ਸ਼ਾਮ ਦੇ ਟਾਈਮ ਤੇ ਰਾਤ ਦੀ ਰੋਟੀ ਰੈਸਟੋਰੈਂਟ ਦੇ ਵਿੱਚ ਖਵਾਈ, ਬੜੀ ਸੇਵਾ ਕੀਤੀ, ਵੈਜ ਨਾਨ ਵੈਜ ਸਭ ਕੁਝ ਚੱਲਿਆ। ਬੜਾ ਬੰਦੇ ਨੇ ਕੱਲੇ ਕੱਲੇ ਨਾਲ ਟੇਬਲਾਂ ਤੇ ਬਹਿ ਕੇ ਸਾਡੇ, ਹਾਲਾਂਕਿ ਆਪਾਂ ਵੀ ਨਹੀਂ ਆ ਉਹਨਾਂ ਸਮਿਆਂ 'ਚ ਪੈਗ ਸ਼ੈਗ ਵਾਲੇ ਹੈਗੇ, ਤੇ ਚਿਲੀ ਚਿਕਨ ਦੇ ਸ਼ੌਕੀਨ ਆ। ਪਹਿਲੀ ਵਾਰੀ ਚਿਲੀ ਚਿਕਨ ਉੱਥੇ ਖਾਧਾ। ਮੈਨੂੰ ਆ ਯਾਦ ਦਿਮਾਗ 'ਚ ਆਇਆ ਵੀ ਚਿਲੀ ਚਿਕਨ ਦਾ ਟੇਸਟ ਮੈਂ ਉੱਥੇ ਕੀਤਾ ਹੈ। ਤੇ ਹੋਟਲ ਦੇ ਵਿੱਚ ਬੜੀ ਵਧੀਆ ਨੇ ਸੇਵਾ ਕੀਤੀ, ਸਾਰਿਆਂ ਨਾਲ ਬਹਿ ਬਹਿ, ਪੂਰੇ ਪਰਿਵਾਰਾਂ ਨਾਲ, ਜਿੰਨਾ ਗਰੁੱਪ ਸਾਡੇ ਉਹਨਾਂ ਦਿਨਾਂ 'ਚ ਪ੍ਰਭਾ ਹੈਗੀ ਸੀ ਕੁੜੀ ਗਿੱਧਿਆਂ ਭੰਗੜਿਆਂ ਵਾਲੀ, ਉਹ ਹੀ ਸਾਡੇ ਨਾਲ ਸਾਰਾ, ਜਿੰਨੇ ਵੀ ਟੀਮਾਂ ਹੈਗੀਆਂ ਸੀ ਸਾਰੀਆਂ ਦੂਰਦਰਸ਼ਨ ਜਲੰਧਰ, ਕਮਲਜੀਤ ਸਿੰਘ ਮਾਨਾਵਾਲ ਤੇ ਸਾਡੀ ਟੀਮ ਭੰਗੜੇ ਵਾਲੀ, ਜਿਸ ਤਰ੍ਹਾਂ ਵੀ ਹੈਗੇ ਅਸੀਂ ਸਾਰੇ ਮਤਲਬ ਜਾਂਦੇ ਨੇ ਉਦੋਂ, ਖੁੱਲ੍ਹਾ ਟਾਈਮ ਸੀ। ਪਰ ਬੰਦੇ ਨੇ ਇੱਜ਼ਤ ਬਹੁਤ ਕੀਤੀ ਮਨਮੋਹਨ ਵਾਰਸ ਨੇ। ਆ ਇੱਕ ਦੋ ਵਿਆਹਾਂ ਸ਼ਾਦੀਆਂ 'ਚ ਵੀ ਟਕਰਾਅ ਹੋਏ। ਹਾਂ, ਮੈਂ ਤਾਂ ਨਾ ਵੀ ਇਹੋ ਜਿਹੇ ਬੰਦਿਆਂ ਨਾਲ ਫੋਟੋ ਕਰਾਉਣਾ, ਹਾਂ ਮੇਰੀ ਹੈਗੀ ਵੀ ਆ ਫੋਟੋ ਮਨਮੋਹਨ ਵਾਰਸ ਨਾਲ, ਇਹਨਾਂ ਨਾਲ ਜਾਇਜ਼ ਆ ਕਿ ਬੰਦੇ ਨੂੰ ਬੰਦਾ ਸਮਝਦੇ ਆ। ਤੇ ਅੱਜ ਵੀ ਲਾਈਵ ਐਂਡ ਆ ਬੰਦੇ ਦੀ, ਉਦੋਂ ਵੀ ਲਾਈਵ ਅਖਾੜਾ, ਵਿਆਹ ਸ਼ਾਦੀ ਕਮਾਲ ਆ, ਗਾਣੇ ਕਮਾਲ ਆ, ਸਟੇਜਾਂ ਕਮਾਲ ਆ। ਤੇ ਅੱਜ ਮੈਨੂੰ ਬੈਠਿਆਂ ਬੈਠਿਆਂ ਮਨਮੋਹਨ ਵਾਰਸ ਦਾ ਚੇਤਾ ਆ ਗਿਆ। ਆਪਾਂ ਮਨਮੋਹਨ ਵਾਰਸ ਪਹਿਲਾਂ ਸੁਣੀਏ, ਫਿਰ ਕਰਦੇ ਗੱਲ।
ਹੱਥੀਂ ਮਹਿੰਦੀ ਲਾ ਕੇ ਨਿਕਲੇ ਓ। ਕਿੰਨੇ ਨਿਕਲੇ ਮਹਿੰਦੀ ਲਾ ਕੇ ਅੱਜ? ਹੱਥ ਦਿਖਾਓ ਕਿੰਨਾ ਕਿੰਨਾ ਤੇ ਲੱਗੀ।
ਪੂਰਾ ਹੱਥ ਵਿਖਾਓ।
ਹੱਥੀਂ ਮਹਿੰਦੀ ਲਾ ਕੇ ਨਿਕਲੇ ਓ, ਨੈਣੀ ਸੁਰਮਾ ਪਾ ਕੇ ਨਿਕਲੇ ਓ। ਓਏ ਰੱਬ ਜਾਣੇ ਚਮਕਦੇ ਕੋਕੇ ਨੂੰ ਕੀ ਕੀ ਸਮਝਾ ਕੇ ਨਿਕਲੇ ਓ। ਕੋਈ ਤੀਰ ਤਲਵਾਰ ਜਾਂ ਫੁੱਲ ਖਿੜਿਆ, ਜਾਂ ਫਿਰ ਅੰਬਰ ਦੇ ਚਮਕਦੇ ਤਾਰਿਆਂ ਨੂੰ। ਓਏ ਕਿਹੜੀ ਚੀਜ਼ ਨੂੰ ਦੇਖ ਕੇ ਘੜੋਂ ਕੋਕਾ, ਮੈਂ ਪੁੱਛਣਾ ਚਾਹਾਂਗਾ ਅੱਜ ਸੁਨਿਆਰਿਆਂ ਨੂੰ। ਉਹ ਮੰਗਲ ਜਾਏ ਕਿਉਂ ਆਪਣੀ ਹੋਸ਼ ਭੁੱਲਣ, ਝੱਲ ਨਗਾ ਚੋਂ ਪੈਂਦੇ ਚਮਕਾਰਿਆਂ ਨੂੰ। ਗੋਲੀ ਵਾਂਗ ਜਿਗਰ ਵਿੱਚ ਜਾ ਖੁੱਭਿਆ ਤੇਰੇ ਕੋਕੇ ਦਾ ਲਿਸ਼ਕਾਰਾ ਨੀ। ਜੇ ਕਰਦਾ ਪੱਟੀ ਵਾਅਦਿਆਂ ਦੀ, ਜੇ ਬੈਂਡੇਜ ਲਾ ਲੈ ਹੁਣ ਲਹੂ ਤੇ ਬਹੁਤ ਜਾਂਦਾ, ਬਲੱਡ ਬਹੁਤ ਵਗ ਰਿਹਾ ਹੈ। ਝੂਠੇ ਹੀ ਵਾਅਦੇ ਹੋਣ ਬੇਸ਼ੱਕ, ਜਦੋਂ ਤੱਕ ਐਂਬੂਲੈਂਸ ਆਉਂਦੀ ਉਦੋਂ ਤੱਕ ਤੇ ਬੰਦਾ ਬਚ ਜਾਏ ਨਾ। ਜੇ ਕਰਦਾ ਪੱਟੀ ਵਾਅਦਿਆਂ ਦੀ, ਅੱਜ ਬਚ ਜਾਊ ਇੱਕ ਕੁਆਰਾ ਨੀ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ।
ਧੋਖਾ ਨੀ ਦਿਲ ਲੈ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ।
ਨਹੀਂ, ਉੱਠਣਾ ਪੈਣਾ, ਮੈਨੂੰ ਲੱਗਦਾ ਉੱਠਣਾ ਪੈਣਾ, ਫੇਰ ਉੱਠਣਾ ਪੈਣਾ। ਚਲਿਏ ਫਿਰ, ਹੋਈਏ ਸ਼ੁਰੂ ਫਿਰ ਕੰਮ। ਨਹੀਂ ਰਿਹਾ ਜਾਂਦਾ, ਕੀ ਕਰੇ ਉਹਨੇ ਆ।
ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਦਿਲ ਯਾਦ ਕਰਾਂ ਮੁਟਿਆਰੇ ਨੀ ਜਾਂ ਗਿਣਾ ਰਾਤ ਨੂੰ ਇੱਕ ਦੋ ਤਿੰਨ ਚਾਰ ਪੰਜ, ਗਿਣਾ ਰਾਤ ਨੂੰ ਤਾਰੇ ਦੋਹਾਂ ਕੰਮਾਂ ਚੋਂ ਕਰ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਦਿਨ ਲਾਰੇ ਰਾਤ ਨੂੰ ਤਾਰੇ, ਦਿਨੇ ਲਾਰੇ ਰਾਤ ਨੂੰ ਤਾਰੇ, ਨਾ ਦੋਹਾਂ ਕੰਮਾਂ ਚੋਂ ਕਰ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਤੇਰਾ ਕੋਕਾ ਕਰਕੇ ਧੋਖਾ ਮੇਰਾ ਦਿਲ ਲੈ ਗਿਆ। ਲੱਗ ਗਈ ਜਦ ਉਹ ਇੱਕ ਤੜਕੇ, ਉੱਡ ਗਏ ਹੋਸ਼ ਕਬੂਤਰ ਬਣ ਕੇ। ਅਕਲਾਂ ਨੂੰ ਵੀ ਘੇਰਾ ਪਾ ਗਏ, ਗਾਡੀ ਵਾਲੇ ਕਾਲੇ ਬਣ ਕੇ। ਤੇਰਾ ਬਣਿਆ ਲਾਲ ਗੰਡਾਸਾ ਨੀ, ਕਿਉਂ ਕੱਢਿਆ ਹੋਇਆ ਗੰਡਾਸਾ ਨੀ, ਮੇਰੇ ਸੀਨੇ ਦੇ ਨਾਲ ਠਹਿ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਕੋਕਾ ਕਰਕੇ ਧੋਖਾ ਦਿਲ ਲੈ ਗਿਆ। ਚੱਲਣੀ ਦੋਵੇਂ ਮੇਲੇ ਚਲੀਏ, ਐਵੇਂ ਜਿੱਦ ਨਹੀਂ ਕਰੀਦੀ ਚੱਲੀਏ। ਨੀ ਬਾਤ ਸਾਡਾ ਨਾਥ ਵਾਲਾ, ਹਰ ਕੁਝ ਬਖਸ਼ ਤੇ ਆ ਕੇ ਬੱਲੀਏ।
ਕਈ ਪੁੱਛਦੇ ਤੇਰਾ ਹਾਲ ਸਾਨੂੰ, ਕੋਈ ਚੋਲੇ ਖਾਂਝੇ ਨਾਲ ਸਾਨੂੰ, ਕੋਈ ਹੀ ਜੱਟੀ ਤੈਨੂੰ ਕਰ ਗਿਆ ਨੀ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਸੁਣਦੀ ਕੋਈ ਮਾਂ ਦੀ ਜਾਈਏ ਨੀ, ਇਕੱਠੇ ਬਹਿ ਕੇ ਗੱਲ ਮੁਕਾਈਏ। ਦਿਲ ਮੱਥੇ ਦੇ ਦੇ ਸਾਨੂੰ, ਕੋਰਟ ਕਚਹਿਰੀ ਵਿੱਚ ਨਾ ਜਾਈਏ। ਬਾਹਾਂ ਵਿੱਚ ਚੂੜਾ ਪਾ ਲੈ, ਬਾਹਾਂ ਵਿੱਚ ਚੂੜਾ ਪਾ ਲੈ, ਬਾਹਾਂ ਵਿੱਚ ਚੂੜਾ ਪਾ ਲੈ ਨੀ ਤੇ ਤਣੀ ਮਹਿੰਦੀ ਲਾ ਲੈ ਨੀ, ਤੇਰਾ ਹੋ ਕੇ ਮਗਨ ਮੈਂ ਗਿਆ ਨੀ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, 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 ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਹੋ ਕੇ ਗਲੀਆਂ ਵਿੱਚ ਹੋ ਕੇ ਨੇ, ਗਲੀਆਂ ਵਿੱਚ ਹੋ ਕੇ ਨੇ, ਕੱਲੀ ਜਿੰਦ ਪਿੱਛੇ ਸ਼ਹਿਰ ਪਿਆ, ਕੱਲੀ ਜਿੰਦ ਪਿੱਛੇ ਸ਼ਹਿਰ ਪਿਆ ਨੀ, ਇੱਕ ਤੇਰੇ ਕੋਕੇ ਕਰਕੇ ਸਾਡਾ ਥਾਂ ਥਾਂ ਤੇ ਵੈਰ ਪਿਆ ਨੀ, ਇੱਕ ਤੇਰੇ ਕੋਕੇ ਕਰਕੇ ਸਾਡਾ ਥਾਂ ਥਾਂ ਤੇ ਵੈਰ ਪਿਆ। ਪੱਟਿਆ ਕੁਆਰਾ ਏ ਨੀ, ਜਿਹਨੇ ਤੇਰਾ ਕੋਕਾ ਘੜਿਆ ਗੁਨਾਹਗਾਰ ਸੁਨਿਆਰਾ ਏ ਨੀ, ਜਿਹਨੇ ਤੇਰਾ ਕੋਕਾ ਘੜਿਆ ਗੁਨਾਹਗਾਰ ਸੁਨਿਆਰਾ ਏ। ਦਿਲ ਜ਼ਖਮੀ ਫਕੀਰਾਂ ਦਾ, ਦਿਲ ਜ਼ਖਮੀ ਫਕੀਰਾਂ ਦਾ, ਕੋਕਾ ਸੱਜਣਾ ਦਾ ਭਾਈ ਮਿਰਜ਼ੇ ਦੇ ਤੀਰਾਂ ਦਾ।
ਉਹ ਪੁਲਸੀਓ ਧੋਖੇ ਨੂੰ, ਓਏ ਇਹੋ ਜਿਹਾ ਕਾਨੂੰਨ ਬਣ ਜਾਏ, ਸਜ਼ਾ ਹੋ ਜਾਏ ਕੋਕੇ ਨੂੰ। ਇਹੋ ਜਿਹਾ ਕਾਨੂੰਨ ਬਣ ਜਾਏ, ਸਜ਼ਾ ਹੋ ਜਾਏ ਕੋਕੇ ਨੂੰ। ਨਾਗ ਯਾਦਾਂ ਵਾਲਾ ਲੜੇ ਮੰਗਲਾ, ਨਾਗ ਯਾਦਾਂ ਵਾਲਾ ਲੜੇ ਮੰਗਲਾ।